Barkat ਵੀਡੀਓ ਵਿੱਚ ਜਦ ਵਿੱਕੀ ਫੋਨ ਘਰ ਛੱਡ ਕੇ ਚਲਾ ਜਾਂਦਾ ਏ, ਪ੍ਰੀਤ ਆਪਣੀ ਮੰਮੀ ਨੂੰ ਫੋਨ ਲਾਉਂਦੀ ਆ ਜਾਂ ਨਹੀਂ? ਸੋ ਆਪਾਂ ਅੱਜ ਦੀ ਵੀਡੀਓ ਵਿੱਚ ਇਸ ਬਾਰੇ ਵੀ ਗੱਲ ਕਰਾਂਗੇ ਤੇ ਉਹ ਵੀਡੀਓ ਵਿੱਚ ਹੁਣ ਹੋਇਆ ਉਸ ਬਾਰੇ ਵੀ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਬਹੁਤ ਹੀ ਜ਼ਿਆਦਾ ਵਧੀਆ ਹੋਣ ਵਾਲੀ ਆ ਵੀਡੀਓ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਹੀ ਲਿਆ ਏ ਕਿ ਪ੍ਰੀਤ ਦਾ ਦਿਲ ਕਰ ਰਿਹਾ ਸੀ ਆਪਣੀ ਮੰਮੀ ਨੂੰ ਫੋਨ ਕਰਨ ਲਈ। ਵਿੱਕੀ ਜਦ ਆਪਣੀ ਮਾਂ ਦੇ ਨਾਲ ਜਾਂਦਾ ਹੈ, ਕਾਫੀ ਬਾਰਿਸ਼ ਹੋ ਰਹੀ ਹੁੰਦੀ ਆ ਤੇ ਉਸਦੀ ਮਾਂ ਉਸਨੂੰ ਇਹ ਕਹਿੰਦੀ ਆ ਕਿ ਦਵਾਈ ਲੈਣ ਮੇਰੇ ਨਾਲ ਚੱਲ, ਤੇ ਦੋਵੇਂ ਜਾਣੇ ਗੱਡੀ ਵਿੱਚ ਬੈਠ ਕੇ ਚਲੇ ਵੀ ਜਾਂਦੇ ਨੇ। ਪ੍ਰੀਤ ਝਾੜੂ ਲਾ ਰਹੀ ਹੁੰਦੀ ਆ ਤੇ ਉਸਨੂੰ ਕੁਛ ਵੀ ਨਹੀਂ ਦੱਸ ਕੇ ਜਾਂਦੇ ਕਿ ਆਪਾਂ ਕਿੱਥੇ ਚੱਲੇ ਆ। ਰਸਤੇ ਵਿੱਚ ਜਾਂਦਿਆਂ ਜਦ ਵਿੱਕੀ ਦੀ ਮੰਮੀ ਨੂੰ ਇਹ ਚੇਤਾ ਆਉਂਦਾ ਹੈ ਕਿ ਏਟੀਐਮ ਕਾਰਡ ਲਿਆਂਦਾ ਜਾਂ ਨਹੀਂ, ਤਾਂ ਉੱਥੇ ਹੀ ਵਿੱਕੀ ਕਹਿੰਦਾ ਮੈਂ ਤਾਂ ਕੋਈ ਕਾਰਡ ਨਹੀਂ ਲੈ ਕੇ ਆਇਆ, ਤੇ ਉਹ ਆਪਣੀ ਮੰਮੀ ਨੂੰ ਵੀ ਪੁੱਛਦਾ ਏ ਤੇ ਤੁਸੀਂ ਕੋਈ ਪੈਸਾ ਵੀ ਨਹੀਂ ਲਿਆਂਦਾ, ਤੇ ਉਸਦੀ ਮੰਮੀ ਵੀ ਇਹੀ ਕਹਿੰਦੀ ਮੈਂ ਤਾਂ ਕੋਈ ਪੈਸਾ ਨਹੀਂ ਲੈ ਕੇ ਆਈ। ਤੇ ਫਿਰ ਉਹ ਦੋਵੇਂ ਜਾਣੇ ਮੁੜ ਆਉਂਦੇ ਨੇ ਤੇ ਉੱਥੇ ਹੀ ਵਿੱਕੀ ਨੂੰ ਇਹ ਵੀ ਚੇਤਾ ਆਉਂਦਾ ਹੈ ਕਿ ਮੇਰਾ ਤੇ ਫੋਨ ਵੀ ਘਰ ਰਹਿ ਗਿਆ, ਤੇ ਉਸਦੀ ਮੰਮੀ ਬਹੁਤ ਡਰਦੀ ਆ। ਉਹ ਸੋਚਦੀ ਆ ਕਿ ਕਿਤੇ ਪ੍ਰੀਤ ਆਪਣੀ ਮਾਂ ਨੂੰ ਫੋਨ ਲਾ ਕੇ ਸਾਰਾ ਕੁਝ ਦੱਸ ਨਾ ਦੇਵੇ, ਪਰ ਵਿੱਕੀ ਵੀ ਬਹੁਤ ਜ਼ਿਆਦਾ ਚਲਾਕ ਏ, ਕਿਉਂਕਿ ਉਸਨੇ ਆਪਣੇ ਫੋਨ ਦਾ ਪਹਿਲਾਂ ਹੀ ਪਾਸਵਰਡ ਚੇਂਜ ਕੀਤਾ ਹੁੰਦਾ ਹੈ। ਪ੍ਰੀਤ ਬਹੁਤ ਜ਼ਿਆਦੀਆਂ ਟਰਾਈਆਂ ਕਰਦੀ ਆ ਪਰ ਲੌਕ ਨਹੀਂ ਖੁੱਲ੍ਹਦਾ। ਪ੍ਰੀਤ ਬਹੁਤ ਟੈਨਸ਼ਨ ਵਿੱਚ ਆ ਜਾਂਦੀ ਆ ਤੇ ਉਧਰੋਂ ਵਿੱਕੀ ਤੇ ਉਸਦੀ ਮੰਮੀ ਆ ਜਾਂਦੇ ਨੇ ਤੇ ਪ੍ਰੀਤ ਨੇ ਜਦ ਕਾਫੀ ਵਾਰੀ ਲੌਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੁੰਦੀ ਆ ਤੇ ਫੋਨ ਉੱਤੇ ਟਾਈਮ ਲੱਗ ਜਾਂਦਾ ਹੈ। ਵਿੱਕੀ ਨੂੰ ਉਸ ਤੋਂ ਪਤਾ ਲੱਗ ਜਾਂਦਾ ਹੈ ਕਿ ਪ੍ਰੀਤ ਕਾਫੀ ਟਾਈਮ ਤੋਂ ਫੋਨ ਦਾ ਲੌਕ ਖੋਲ੍ਹਣ ਦੀ ਕੋਸ਼ਿਸ਼ ਕਰ ਰਹੀ ਸੀ, ਤੇ ਉਹ ਪ੍ਰੀਤ ਨੂੰ ਇੰਨੀਆਂ ਜ਼ਿਆਦਾ ਧਮਕੀਆਂ ਦਿੰਦਾ ਹੈ ਤੇ ਡਰਾਉਂਦਾ ਹੈ ਤੇ ਨਾਲ ਹੀ ਇਹ ਕਹਿੰਦਾ ਹੈ ਕਿ ਜੇ ਤੂੰ ਹੁਣ ਸਾਰੀਆਂ ਗੱਲਾਂ ਦੱਸਣੀਆਂ ਏ ਤੇ ਦੱਸ ਦੇ, ਮੈਂ ਤੈਨੂੰ ਤਲਾਕ ਦੇ ਦੇਣਾ ਏ, ਤੇ ਜੇ ਤੂੰ ਆਪਣੀ ਮਾਂ ਦੇ ਨੂੰ ਗੱਲਾਂ ਦੱਸ ਕੇ ਉੱਥੇ ਜਾਣਾ ਚਾਹੁੰਦੀ ਆ ਤੇ ਉੱਥੇ ਚਲੀ ਜਾ। ਉਹ ਜਾਣ ਲੱਗਿਆ ਪ੍ਰੀਤ ਨੂੰ ਪਾਸਵਰਡ ਖੋਲ੍ਹ ਕੇ ਫੋਨ ਦਾ ਦੇ ਜਾਂਦਾ ਏ ਤੇ ਇਹ ਕਹਿ ਕੇ ਜਾਂਦਾ ਏ ਕਿ ਜੋ ਗੱਲਾਂ ਕਰਨੀਆਂ ਏ ਫੋਨ 'ਤੇ ਕਰ ਲਈਂ, ਇੱਕ ਪਾਸੇ ਹੋ ਜਾਈਂ, ਚਾਹੇ ਇੱਧਰ ਜਾਂ ਉੱਧਰ। ਪ੍ਰੀਤ ਬਹੁਤ ਹੀ ਟੈਨਸ਼ਨ ਵਿੱਚ ਪੈ ਜਾਂਦੀ ਆ ਕਿ ਹੁਣ ਮੈਂ ਕਰਾਂ ਜਾਂ ਕੀ ਕਰਾਂ। ਸੋ ਪ੍ਰੀਤ ਆਪਣੀ ਮਾਂ ਨੂੰ ਫੋਨ ਨਹੀਂ ਲਾਉਂਦੀ, ਕਿਉਂਕਿ ਉਹ ਸੋਚਦੀ ਆ ਕਿ ਜੇ ਮੇਰਾ ਤਲਾਕ ਹੋ ਗਿਆ ਤੇ ਬਹੁਤ ਜ਼ਿਆਦੀਆਂ ਖਿਲਾਰਾ ਵੱਧ ਜਾਣਾ ਏ ਤੇ ਮੇਰੇ ਘਰ ਦੇ ਵੀ ਸਾਰੇ ਟੈਨਸ਼ਨ ਲੈਣਗੇ। ਸੋ ਇਹ ਗੱਲਾਂ ਸੋਚ ਕੇ ਪ੍ਰੀਤ ਆਪਣੀ ਮੰਮੀ ਨੂੰ ਫੋਨ ਨਹੀਂ ਕਰਦੀ। ਸੋ ਵਿੱਕੀ ਆਪਣੀਆਂ ਚਾਲਾਂ ਵਿੱਚ ਕਾਮਯਾਬ ਹੋ ਹੀ ਜਾਂਦਾ ਹੈ, ਕਿਉਂਕਿ ਵਿੱਕੀ ਨੇ ਵੀ ਇਹ ਚਾਲ ਹੀ ਖੇਡੀ ਸੀ ਕਿ ਜੇਕਰ ਤਾਂ ਇਹ ਸੱਚ ਦੱਸ ਦੇਵੇਗੀ ਫਿਰ ਆਪੇ ਜਾਂਦੀ ਰਹੇਗੀ, ਜੇ ਨਾ ਦੱਸੇਗੀ ਤਾਂ ਫਿਰ ਸਾਰੀ ਜ਼ਿੰਦਗੀ ਸਾਡੀਆਂ ਉਂਗਲਾਂ 'ਤੇ ਨੱਚੇਗੀ। ਸੋ ਪ੍ਰੀਤ ਉੱਦਾਂ ਹੀ ਕਰਦੀ ਆ, ਵਿੱਕੀ ਤੋਂ ਡਰਦੀ ਫੋਨ ਨਹੀਂ ਲਾਉਂਦੀ ਤੇ ਇਹ ਸੋਚਦੀ ਆ ਕਿ ਜੇਕਰ ਮੈਂ ਮੰਮੀ ਨੂੰ ਸੱਚ ਦੱਸਿਆ ਤੇ ਕਲੇਸ਼ ਬਹੁਤ ਜ਼ਿਆਦਾ ਵੱਧ ਜਾਣਾ ਏ, ਜਿਸ ਕਰਕੇ ਮੇਰਾ ਤਲਾਕ ਵੀ ਹੋ ਜਾਣਾ ਏ ਤੇ ਮੈਂ ਸਾਰੀ ਜ਼ਿੰਦਗੀ ਕਿੱਦਾਂ ਕੱਟਣੀ ਆ। ਸੋ ਇਹ ਸੋਚ ਕੇ ਉਹ ਆਪਣੇ ਦਿਲ ਵਿੱਚ ਹੀ ਪਾ ਕੇ ਰੱਖ ਲੈਂਦੀ ਆ ਤੇ ਕਿਸੇ ਨੂੰ ਫੋਨ ਨਹੀਂ ਕਰਦੀ। ਸੋ ਹੁਣ ਆਪਾਂ ਅਗਲੇ ਭਾਗ ਵਿੱਚ ਵੇਖਾਂਗੇ ਕਿ ਕੀ ਹੁੰਦਾ ਹੈ। ਜੇਕਰ ਇਹ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।